ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਹਾਂ ਵਧੀਆ ਵੀਰੇ।
ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਬਾਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਾਈ ਨਾਲ ਦੀ ਨਾਲ ਮਾਲ ਸੇਲ ਹੋ ਗਿਆ ਸੀ, ਆਪਾਂ ਇੱਕ ਦਿਨ ਚਾਹ ਸ਼ਾਮ ਨੂੰ ਕਰਤਾ ਸੀਗਾ।
ਠੀਕ ਆ, ਮੁੱਲ ਵੀ ਜਾਇਜ਼ ਸੀ ਹਨਾ?
ਹਾਂ ਬਾਈ ਜਾਇਜ਼ ਸੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਛੈਣਾ, ਛੰਨਾ ਤੇ ਭਦੌੜ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 6283579218, ਦੂਜਾ ਨੰਬਰ ਹੈਗਾ 99155712।
ਇਹ ਬਾਈ ਦੇ ਇੱਕ ਦੋਨੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਦੇ ਵੱਛੀ ਦੇ ਨੇ ਕਿੰਨੀ ਉਮਰ ਹੈ ਜੀ?
ਬਾਈ ਸਾਲ ਦੇ ਵਿੱਚ ਵਿੱਚ ਹੋਊਗੀ ਬਾਈ।
ਠੀਕ ਆ।
ਮੂੰਹੋਂ ਖੀਰੀ ਆ, ਅੱਜ ਹੀ ਆਏ ਆ ਦੋਨੇ, ਹੁਣੀ ਆਏ ਆ।
ਠੀਕ ਆ, ਦੰਦਾਂ 'ਚ ਖੀਰੀ ਆ, ਸਾਲ ਦੇ ਵਿੱਚ ਵਿੱਚ ਬਾਈ ਕਹਿੰਦਾ ਉਮਰ ਆ।
ਆਪਾਂ ਦਿਖਾ ਵੀ ਦਿੰਦੇ
ਫੇਸ ਬੜਾ ਪਿਆਰਾ, ਦੰਦ ਜਿਹੜੇ ਪੱਟ ਕੇ ਦਿਖਾ ਦਿੰਦੇ ਆ, ਜਮਾ ਕੱਚੀ ਖੀਰੀ ਆ। ਕਿਆ ਬਾਤ ਆ ਬਾਈ, ਜਮਾ ਖੀਰੀ ਆ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਪ੍ਰਿੰਟ ਚੰਗਾ, ਥਣ ਬੜਾ ਚੰਗਾ ਬਾਈ।
ਸਨੱਖ ਪੁਣਾ ਦੇਖ ਬਸੀ, ਚੌਂਕ
ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ, ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ। ਤੋਰਾ ਤਾਰਾ ਵੱਛੀ ਦਾ ਕਮਾਲ ਦਾ ਬਾਈ, ਚੰਗੀ ਆ, ਸਮੀ ਪਲੀ ਆ, ਚਮਕ ਵਾਲੀ ਵੱਛੀ ਆ ਤੇ ਕੱਦ ਵੱਡ ਉਮਰ ਦੇ ਹਿਸਾਬ ਨਾਲ ਠੀਕ ਆ। ਦੰਦਾਂ 'ਚ ਬਾਈ ਬਿਲਕੁਲ ਖੀਰੀ।
ਖੜਨੀ ਦੇਖੋ ਬਾਈ ਵੱਛੀ ਦੀ, ਛਿੱਕੇ ਵਰਗੀ ਬੱਚੀ, ਪਲੀ ਭਲਾਈ ਵੱਛੀ ਆ।
ਮੈਂ ਕਹਿੰਦਾ ਕਿਆ ਬਾਤ ਆ। ਹਾਂ ਸਹੀ ਗੱਲ ਆ, ਖੜਨੀ ਖੁੜਨੀ ਵੱਛੀ ਦੀ ਬਹੁਤ ਚੰਗੀ ਆ ਨਾ, ਉੱਪਰੋਂ ਵੀ ਪੱਧਰ ਆ ਬਾਈ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਫੇਸ ਫੂਸ ਵੀ ਚੰਗਾ ਗਾ।
ਊਂ ਕੁਛ ਨੀ ਕਹਿੰਦੀ, ਪੂਰੀ ਬਥੇਰੀ ਆ ਲੈ।
ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਬਾਈ 17,000।
ਮਾਨਤਾਨ ਹੋ ਜੂ?
ਹਾਂ ਬਾਈ ਹੋ ਜਾਊਗਾ।
17,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਰੰਗ।
2 ਮਹੀਨਿਆਂ ਨੂੰ ਟੀਕਾ ਲੈ ਲੂ ਬਾਈ।
2 ਮਹੀਨਿਆਂ ਨੂੰ?
ਹਾਂਜੀ ਬਾਈ।
2 ਮਹੀਨਿਆਂ ਨੂੰ ਟੀਕਾ ਲੈ ਲੂ। ਕਿ ਬਈ ਥਣ ਦਿਖਾਉਣਾ, ਥਣ ਬੜਾ ਚੰਗਾ ਯਾਰ ਹਨਾ।
ਜਾ ਤੂੰ ਫੜਾ ਪੁੱਛ।
ਕਿਆ ਬਾਤ ਆ ਬਾਈ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂ ਦੇਖ ਡਾਕਟਰ, ਚਾਰ ਥਣ ਹੈ।
ਥੋੜੀ ਥੋੜੀ ਐਰ ਸੈਰ ਚ ਪੈਂਦੀ ਹੈ ਨਾ।
ਹਾਂਜੀ ਬਾਈ।
ਠੀਕ ਆ ਬਾਈ, ਤੇ ਮੁੱਲ ਇਹਦਾ 17,000 ਰੁਪਿਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ 2 ਨੰਬਰ, ਕਿੰਨੀ ਉਮਰ?
ਬਾਈ ਇਹ ਦੋ ਦੰਦ ਆ।
ਦੋ ਦੰਦ। ਠੀਕ ਆ,
ਹਾਂਜੀ ਬਾਈ। ਇਹਦੇ ਬਾਈ 2 ਤਰੀਕ ਨੂੰ ਟੀਕਾ ਕਿਹਾ ਮੂਹਰਲੇ ਬੰਦੇ ਨੇ, ਤੇ ਆਪਾਂ ਖਾਲੀ ਮੰਨ ਕੇ ਦੇਣੀ ਆ ਬਾਈ।
ਠੀਕ ਆ, ਠੀਕ ਆ।
ਆਪਦੀ ਕਿਸੇ ਨੂੰ ਸ਼ੱਕ ਸੁਦਾ ਹੋਵੇ ਆਪਦੀ ਚੈੱਕ ਕਰਾ ਕੇ ਲੈ ਜਾਂਦਾ।
ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਚਾਰੇ ਨਿਕੜ ਮਿਲੇ, ਠੰਡੀ ਬਹੁਤ ਹਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਥਣ ਚਾਰ ਆ ਬਾਈ ਇਹਦੇ ਵੀ। ਲੈ ਲੈ ਜਿਵੇਂ ਮਰਜ਼ੀ ਫਿਰਦਾ ਰਹੇ ਇਹਦੇ, ਕੱਦ ਬੈੱਡ ਬਹੁਤ ਆ।
ਲੈ ਕਿਆ ਬਾਤ ਆ। ਫੁੱਲ ਕੱਦ, ਫੇਸ ਬੜਾ ਪਿਆਰਾ, ਦੰਦ ਜ਼ਰੂਰ ਦਿਖਾਵਾਂਗੇ ਬਾਈ। ਦੋ ਦੰਦ ਬੱਚੀ ਆ, ਸਮੀ ਪਲੀ ਬਾ ਓਕੇ ਵੀਰੇ।
ਲੈ ਬਾਈ ਦੋ ਦੰਦ ਆ ਬਾਈ।
ਦੋ ਦੰਦ ਆ, ਸਮੀ ਪਲੀ, ਰਾਜੀ ਰੂਜੀ ਫੁੱਲ ਆ, ਫੁੱਲ ਕੱਦ ਆ, ਸੀਮਨ ਆ ਜਿਹੜਾ ਬਾਈ ਦਾ ਲਗਵਾਇਆ ਵਾ, ਪਿੱਠ ਪੁੜਾ ਬਹੁਤ ਚੰਗਾ। ਬਾਕੀ ਤੋਰਾ ਤਾਰਾ ਦਿਖਾ ਦਿੰਦੇ ਆ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ, ਪੂਰੀ ਸਮੀ।
ਕੱਦ ਦੇਖੋ ਬਾਈ ਕਿੱਡੀ ਲੰਬਾਈ ਆ ਵੱਛੀ ਦੀ।
ਸਹੀ ਗੱਲ ਆ, ਫੁੱਲ ਕੱਦ, ਫੁੱਲ ਹਾਈਟ ਬਾਈ, ਫਰੰਟ ਫਰੰਟ ਬਹੁਤ ਚੰਗਾ। ਫੇਸ ਦਿਖਾ ਦੇ ਬਾਈ, ਫੇਸ ਬੜਾ ਚੰਗਾ।
ਕੱਦ ਦੇਖ ਬਾਈ ਕਿੱਡਾ ਗਾ, ਲੰਬਾਈ ਦੇਖ, ਮੰਨ ਕੇ ਚੱਲ ਮੇਰੇ ਹਿੱਕ ਤਾਂ ਹੀ ਆਉਂਦੀ ਆ।
ਲੈ ਪੱਧਰ ਪੁੱਧਰ ਪੂਰੀ ਆ, ਲੰਬਾਈ ਦੇਖ ਬਾਈ ਬੱਚੀ ਦੀ, ਇੱਕ ਤਾਂ ਹੀ ਆਉਂਦੀ ਆ, ਫੁੱਲ ਕੱਦ ਆ ਬਾਈ, ਕਿਆ ਬਾਤ ਆ।
ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਬਾਈ ਬੈੜ ਦੇ ਵਿੱਚ ਚੰਗਾ ਹੈਗਾ। ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਬਾਈ 20,000।
ਮਾਨਤਾਨ ਹੋ ਜਾ?
ਹਾਂ, ਕਰ ਦਾਂਗੇ ਬਾਈ 20,000 ਚ।
ਠੀਕ ਆ, 20,000 ਰੁਪਿਆ ਮੁੱਲ ਆ ਵੀਰੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ।
ਆਪਾਂ ਬਾਈ ਫੇਰ ਕਹਿੰਦੇ ਆ ਇੱਕ ਵਾਰੀ ਆਜੂ ਕੋਈ ਚੈੱਕ ਕਰਾ ਕੇ ਲੈ ਜੇ, 2 ਤਰੀਕ ਦਾ ਟੀਕਾ ਭਰਿਆ, ਆਪਾਂ ਖਾਲੀ ਮੰਨ ਕੇ ਦਿੰਨੇ ਆ।
ਬਹੁਤ ਠੀਕ ਆ ਬਾਈ।
ਹਾਂ,
ਟੀਕਾ ਭਰਿਆ ਵਾ ਜ਼ਰੂਰ ਆ, ਬਾਈ ਕਹਿੰਦਾ ਬਾਈ ਚੈੱਕ 'ਚ ਨਹੀਂ ਆਉਂਦੀ, ਕਿਉਂ ਟਾਈਮ ਥੋੜਾ ਹੋਇਆ ਬਾਈ, ਚੈੱਕ 'ਚ ਨਹੀਂ ਆਉਂਦੀ।
ਹਾਂ, ਆਪਾਂ ਖਾਲੀ ਮੰਨ ਕੇ ਦਿੰਨੇ ਆ ਬਾਈ। ਹਾਂ, ਮਾਲਕਾਂ ਨੇ ਕਿਹਾਗਾ ਬੇਸ਼ੱਕ ਨੇ ਕੋਈ ਚੈੱਕ ਕਰਾ ਕੇ ਲੈ ਜੇ।
ਠੀਕ ਆ ਬਾਈ।
ਹਾਂ,
ਬਸ਼ੱਕ ਦੀ ਆਪਦੀ ਚੈੱਕ ਕਰਵਾ ਲਿਓ।
7 ਤਰੀਕ ਅੱਜ ਬਾਈ, 7ਵਾਂ ਮਹੀਨਾ 2024।
ਠੀਕ ਆ, 7 ਤਰੀਕ ਨੂੰ ਜਿਹੜੀ ਵੀਡੀਓ ਕਵਰ ਕਰ ਰਹੇ ਆ, 7ਵਾਂ ਮਹੀਨਾ 2024।
ਹਾਂ ਬਾਈ, ਆਪਣੀ ਗੇਟ ਤਾਂ ਹੀ ਗਾਰੰਟੀ ਹੋਊ ਵੱਡੇ ਭਾਈ।
ਠੀਕ ਆ ਬਾਈ, ਮੁੱਲ ਇਹਦਾ 20,000 ਰੁਪਇਆ, ਮਾਨਤਾਨ ਜ਼ਰੂਰ ਹੋ।
ਹਾਂਜੀ, ਹਾਂ, ਪਰਲੀ ਦਾ 17,000 ਬਾਈ।
ਫੁੱਲ ਕੱਦ, ਫੁੱਲ ਲੈਂਥ ਲੁੰਥ ਚੰਗੀ ਆ। ਆਹ ਬੱਚੀ ਵੀ ਚੰਗੀ ਆ ਬਈ, ਬੱਚਾ ਖੀਰਾ ਗਾ ਤੇ ਟੀਕਾ ਸੀ ਤੁਸੀਂ ਲੈ ਲਓ। ਥਣ ਝੋਲੀਆਂ ਚੰਗੀਆਂ ਦੋਨਾਂ ਦੀਆਂ। ਤੇ ਜੇ ਬਾਈ ਜੋੜਾ ਇਕੱਠਾ ਲਵੇ?
ਚੰਗਾ ਮਾਨ ਤਾਨ ਕਰ ਦੂੰ ਬਾਈ ਜੋੜੇ ਚੋਂ।
ਬਹੁਤ ਠੀਕ ਆ ਬਾਈ, ਧੰਨਵਾਦ।
ਹਾਂਜੀ।